Tiwana Radio ਦੇ ਸਤਿਕਾਰਤ ਸਰੋਤੇ, ਤੁਹਾਡੀ ਪੇਸ਼ੇ ਨਜ਼ਰ ਹੈ ਕਹਾਣੀ ਸੁੱਤਾ ਨਾਗ, ਲਿਖਤੁਮ ਰਾਮ ਸਰੂਪ ਅਣਖੀ ਸਾਹਿਬ। ਮਕਲਾਵੇ ਆਈ ਜੀਤੋ ਨੂੰ ਵੀਹ ਕੁ ਦਿਨ ਹੋਏ ਸੀ। ਬੇਬੇ ਨੂੰ ਯਾਦ ਕਰਕੇ ਮੇਰੇ ਤਾਂ ਹੌਲ ਪੈ ਜਾਂਦਾ ਹੈ, ਚੱਲ ਮੈਨੂੰ ਛੱਡ ਆ, ਫੇਰ ਆ ਜਾਊਂਗੀ। ਦਸ ਕੁ ਦਿਨ ਲਾ ਕੇ ਜੀਤੋ ਨੇ ਆਪਣੇ ਪਤੀ ਮੁਕੰਦੇ ਨੂੰ ਆਖਿਆ। ਸੋਹਣੀ ਜੀਤੋ ਬਹੁਤ ਸੀ, ਮੁਕੰਦੇ ਨੂੰ ਜਿਵੇਂ ਕੋਈ ਅਲੋਕਾਰ ਚੀਜ਼ ਮਿਲ ਗਈ ਹੋਵੇ, ਉਹਦੀ ਔਕਾਤ ਤੋਂ ਵੱਧ। ਬਹੁਤ ਮੁਹੱਬਤ ਕਰਦਾ ਸੀ ਮੁਕੰਦਾ ਜੀਤੋ ਨੂੰ, ਪਰ ਜੀਤੋ ਸੰਵਰ ਕੇ ਕਦੇ ਮੂੰਹੋਂ ਫੁੱਟੀ ਵੀ ਨਹੀਂ ਸੀ ਸਵਾਰ ਕੇ। ਚਿੱਤ ਅੰਦਰੋਂ ਜੀਤੋ ਦਾ ਉਦਾਸ ਰਹਿੰਦਾ ਸੀ। ਮੁਕੰਦਾ ਉਸ ਨੂੰ ਰੱਜ ਕੇ ਮੋਹ ਮੁਹੱਬਤ ਕਰਦਾ, ਉਹਦਾ ਪਾਣੀ ਭਰਦਾ, ਪਰ ਜੀਤੋ ਹਾਂ ਹੂੰ ਤੋਂ ਵੱਧ ਕੁਝ ਨਾ ਕਹਿੰਦੀ। ਸਾਰੀ ਗੱਲ ਮੁਕੰਦੇ ਦੀ ਸਮਝੋਂ ਬਾਹਰ ਸੀ ਕਿ ਖੁਸ਼ ਕਿਉਂ ਨਹੀਂ ਹੈ ਮੇਰੇ ਨਾਲ। ਹਰ ਗੱਲ ਦੇ ਵਿੱਚ ਮੁਕੰਦਾ ਉਸ ਦੀ ਮਰਜ਼ੀ ਦੇ ਵਿੱਚ ਖੁਸ਼ ਰਹਿੰਦਾ। ਅੱਜ ਜੀਤੋ ਨੇ ਪੇਕੀ ਜਾਣ ਲਈ ਕਿਹਾ। ਇਹ ਪਹਿਲਾ ਮੌਕਾ ਸੀ ਕਿ ਵੀਹ ਦਿਨਾਂ ਬਾਅਦ ਜਦੋਂ ਜੀਤੋ ਖੁੱਲ੍ਹ ਕੇ ਬੋਲੀ ਕਿ ਮੈਨੂੰ ਪੇਕੇ ਛੱਡ ਆ, ਬੇਬੇ ਯਾਦ ਆਉਂਦੀ ਹੈ, ਹੌਲ ਪੈਂਦੇ ਨੇ। ਮੁਕੰਦਾ ਖੁਸ਼ ਸੀ ਕਿ ਚਲੋ ਇਸੇ ਗੱਲੋਂ ਉਹ ਕੁਝ ਭਾਸਰੀ ਤਾਂ ਹੈ। ਜੀਤੋ ਨੂੰ ਪੇਕੀ ਛੱਡਣ ਆਏ ਨੂੰ ਉਸ ਰਾਤ ਮੁਕੰਦੇ ਦੇ ਸਹੁਰਿਆਂ ਨੇ ਉੱਥੇ ਹੀ ਰੱਖ ਲਿਆ। ਅੱਸੂ ਕੱਤੇ ਦੀ ਰੁੱਤ ਸੀ। ਮੁਕੰਦਾ ਸੌਣ ਵੇਲੇ ਟੱਬਰ ਤੋਂ ਅੱਡ ਦੂਰ ਸਾਰੇ ਪੈ ਗਿਆ ਤੇ ਅੱਧੀ ਰਾਤ ਨੂੰ ਜੀਤੋ ਨੂੰ ਮਹਿਸੂਸ ਹੋਇਆ ਕਿ ਮੁਕੰਦਾ ਘੂਕ ਸੁੱਤਾ ਪਿਆ। ਮੁਕੰਦੋ ਪੈੜ ਦੱਬਦੀ ਮਲਕੜੇ ਜਿਹੇ ਚੁੱਪਚਾਪ ਉੱਠੀ। ਮੁਕੰਦੇ ਦੀ ਹਿੱਕ ਤੇ ਉਸਨੇ ਹੱਥ ਧਰ ਕੇ ਵੇਖਿਆ, ਉਹ ਨਾ ਹਿੱਲਿਆ। ਜੀਤੋ ਨੂੰ ਪੱਕਾ ਯਕੀਨ ਹੋ ਗਿਆ ਕਿ ਮੁਕੰਦਾ ਸੌਂ ਗਿਆ, ਪਰ ਮੁਕੰਦਾ ਜਾਗੋ ਮਿੱਟੀ ਸੀ। ਉਸਦੇ ਹੱਥ ਧਰ ਕੇ ਵੇਖਣ ਸਾਰ ਉਹ ਜਾਗ ਪਿਆ ਸੀ, ਪਰ ਉਹ ਮਚਲਾ ਹੋ ਗਿਆ। ਜੀਤੋ ਪੋਲੇ ਪੋਲੇ ਪੈਰੀਂ ਵਿਹੜਾ ਟੱਪੀ ਤੇ ਦਰਵਾਜ਼ੇ ਦਾ ਕੁੰਡਾ ਖੋਲ੍ਹ ਕੇ ਘਰ ਤੋਂ ਬਾਹਰ ਚਲੀ ਗਈ। ਅੱਧੀ ਰਾਤ ਦਾ ਵਕਤ ਮੁਕੰਦੇ ਨੂੰ ਜਿਵੇਂ ਸੁਪਨਾ ਆ ਰਿਹਾ ਸੀ। ਉਹ ਉੱਠਿਆ ਤੇ ਕਿੱਲੇ ਤੇ ਲਟਕਦੀ ਹੋਈ ਤਰਪਾ ਕਿਰਪਾਨ ਲਾਹ ਕੇ ਉਹ ਜੀਤੋ ਦੇ ਮਗਰ ਹੋ ਲਿਆ। ਉਸ ਤੋਂ ਪੰਜਾਹ ਸੱਠ ਕਰਮ ਪਿੱਛੇ ਪਿੱਛੇ ਉਹ ਤੁਰਦਾ ਗਿਆ ਤੇ ਜੀਤੋ ਪਿੰਡ ਚੋਂ ਬਾਹਰ ਨਿਕਲਦੀ ਗਈ। ਜੀਤੋ ਨੂੰ ਪਤਾ ਨਹੀਂ ਸੀ ਕਿ ਉਸ ਦੇ ਮਗਰ ਕੌਣ ਆ ਰਿਹਾ। ਉਸ ਦੀ ਛਾਂ ਤਾਂ ਰੋਹੀਆਂ ਨੂੰ ਚੜ੍ਹਦੀ ਜਾ ਰਹੀ ਸੀ। ਰਾਹ ਵਿੱਚ ਇੱਕ ਕੱਸੀ ਆਈ ਤੇ ਕੱਸੀ ਟੱਪਣ ਲੱਗਿਆਂ ਉਸ ਨੂੰ ਕੁਝ ਚਿਰ ਲੱਗਿਆ। ਮੁਕੰਦਾ ਸਹਿਮ ਕੇ ਥਾਂਏ ਖੜੋ ਗਿਆ। ਅੱਗੇ ਜਾ ਕੇ ਇੱਕ ਉੱਚੀ ਭੜੀਂ ਆਈ, ਜਿਸ ਦੀ ਵਾੜ ਉੱਤੇ ਝੋਟਾ ਵੀ ਨਹੀਂ ਸੀ ਟੱਪ ਸਕਦਾ। ਉਹ ਨੱਕ ਦੀ ਸਿੱਧੇ ਤੁਰੀ ਜਾ ਰਹੀ ਸੀ। ਐਨੀ ਵੱਡੀ ਵੱਡੀ ਵਾੜ ਵਾਲੀ ਭੜੀਂ ਟੱਪਣ ਲੱਗੀ, ਉਸ ਦੇ ਹੱਥ ਪੈਰ ਛਿੱਲੇ ਗਏ। ਮੁਕੰਦਾ ਉਸ ਦੇ ਪਿੱਛੇ ਕਿ ਦੇਖਾਂ ਇਹ ਅੱਧੀ ਰਾਤ ਨੂੰ ਕਿੱਧਰ ਚੱਲੀ ਹੈ। ਪਿੰਡ ਤੋਂ ਕੋਹ ਭਰ ਦੂਰ ਜਾ ਕੇ ਇੱਕ ਬਾਗ ਆਇਆ, ਸੰਗਤਰੇ ਅਨਾਰਾਂ ਤੇ ਅਮਰੂਦਾਂ ਦਾ ਬਾਗ। ਬਾਗ ਦੇ ਦੁਆਲੇ ਵਗਲੀ ਕੰਡਿਆਂ ਦੀ ਤਾਰ ਟੱਪ ਕੇ ਜੀਤੋ ਸਿੱਧੀ ਬਾਗ ਦੇ ਅੰਦਰ ਦਾਖਲ ਹੋਈ। ਮਾਲੀ ਖੇਸ ਤਾਣੀ ਸੁੱਤਾ ਪਿਆ ਸੀ ਤੇ ਜੀਤੋ ਨੇ ਜਾਣ ਸਾਰ ਉਸ ਬਾਗ ਦੇ ਮਾਲੀ ਦੇ ਉੱਪਰ ਤਾਣਿਆ ਹੋਇਆ ਖੇਸ ਖਿੱਚ ਕੇ ਉਤਾਰ ਦਿੱਤਾ।
ਪਹਿਲਾਂ ਤਾਂ ਉਹ ਡਰ ਗਿਆ, ਉਹ ਮਾਲੀ ਸੀ ਜਿਹੜਾ, ਪਰ ਜਦੋਂ ਉਸਨੇ ਅੱਖਾਂ ਮਲੀਆਂ ਤੇ ਦੇਖਿਆ ਕਿ ਜੀਤੋ ਥੰਮਲੇ ਵਾਂਗ ਉਸਦੇ ਸਾਹਮਣੇ ਖੜ੍ਹੀ ਹੈ। ਪੂਰੇ ਇੱਕ ਮਹੀਨੇ ਬਾਅਦ ਪਰਛਾਵੇਂ ਵਾਂਗ ਫਿਰ ਉਸ ਨੂੰ ਆ ਲਿਪਟੀ। ਜੰਗਲ ਚੀਰ ਕੇ ਆ ਗਈ ਏਂ ਸ਼ੇਰੂ, ਜੀਤੋ ਨੇ ਧੱਕ ਧੱਕ ਕਰਦੇ ਕਲੇਜੇ ਦੇ ਵਿੱਚੋਂ ਬੋਲ ਕੱਢੇ। ਜਾਣੀ ਉਸ ਨੂੰ ਉਸ ਦਾ ਨਾਂ ਸ਼ੇਰੂ ਸੀ ਮਾਲੀ ਦਾ, ਜਿਹਨੂੰ ਜੀਤੋ ਮਿਲਣ ਗਈ। ਤੇਰੇ ਬਿਨਾਂ ਹੁਣ ਮੈਂ ਵੀ ਕਦੇ ਤੋਤਿਆਂ ਨੂੰ ਨਹੀਂ ਹਕਾਰਿਆ। ਸ਼ੇਰੂ ਨੇ ਆਖਿਆ ਕਿ ਬਾਗ ਉੱਜੜਦਾ ਉੱਜੜ ਜਾਵੇ, ਬਾਗ 'ਚ ਰਹਿ ਕੀ ਗਿਆ ਮੇਰੇ? ਤੇਰੇ ਬਾਗ 'ਚ ਆਬੀ ਨਹੀਂ ਰਹੀ ਉਹ, ਜੀਤੋ ਨੇ ਪੁੱਛਿਆ। ਜਿਸ ਮਾਲੀ ਦਾ ਬਾਗ ਉੱਜੜ ਗਿਆ ਹੋਵੇ ਉਸ ਦੇ ਬੂਟਿਆਂ ਨੂੰ ਆਬੀ ਕਾਹਦੀ ਚੜ੍ਹੇ? ਸ਼ੇਰੂ ਇਹ ਕਹਿ ਕੇ ਭਾਵੁਕ ਹੋ ਗਿਆ। ਸ਼ੇਰੂ ਮੇਰੇ ਕਨੀ ਝਾਕ। ਦੋਵੇਂ ਹੱਥਾਂ ਦੇ ਵਿੱਚ ਸ਼ੇਰੂ ਦਾ ਮੂੰਹ ਫੜ ਕੇ ਜੀਤੋ ਨੇ ਆਪਣੇ ਵੱਲ ਕਰ ਲਿਆ ਤੇ ਪੂਰੇ ਦਿਲ ਨਾਲ ਕਹਿਣ ਲੱਗੀ, ਮੈਂ ਮੁਕੰਦੇ ਦਾ ਪੱਤਾ ਨਹੀਂ ਢੋਣਾ, ਮੈਂ ਤਾਂ ਸ਼ੇਰੂ ਦੀ ਮਾਲਣ ਐ। ਤੇ ਫਿਰ ਉਹ ਗੱਲਾਂ ਕਰਦੇ ਕਰਦੇ ਗੂੜ੍ਹੀ ਨੀਂਦ ਸੌਂ ਗਏ ਇੱਕੋ ਮੰਜੇ ਤੇ। ਮੁਕੰਦਾ ਵੀਹ ਕੁ ਕਦਮ ਦੂਰ ਇੱਕ ਖਰੂ ਖਜੂਰ ਦੇ ਓਹਲੇ ਸਾਰਾ ਕੁਝ ਵੇਖਦਾ ਰਿਹਾ, ਦਿਲ ਤੇ ਪੱਥਰ ਰੱਖ ਕੇ, ਤੇ ਸੁਣਦਾ ਰਿਹਾ ਕਿ ਕਿਵੇਂ ਉਸ ਦੀ ਸੱਜ ਵਿਆਹੀ ਨਾਰ ਮਾਲੀ ਸ਼ੇਰੂ ਦੇ ਨਾਲ ਬਾਗ ਦੇ ਵਿੱਚ ਮੰਜੇ ਤੇ ਸੁੱਤੀ ਪਈ ਹੈ, ਮੁਹੱਬਤਾਂ ਕਰਦੀ। ਉਸ ਦੇ ਦਿਲ ਦੇ ਵਿੱਚ ਲੂਹਰੀਆਂ ਉੱਠ ਰਹੀਆਂ ਸੀ ਕਿ ਦੋਨਾਂ ਨੂੰ ਵੱਢ ਸੁੱਟਾਂ। ਉਸ ਦੇ ਸਿਰ ਤੇ ਹਨੇਰੀ ਚੜ੍ਹੀ ਹੋਈ ਸੀ। ਉਸ ਦੇ ਸਾਹਮਣੇ ਇਹ ਸਮਰਤੱਖ ਕੀ ਹੋ ਰਿਹਾ? ਮੁਕੰਦੇ ਦੀਆਂ ਅੱਖਾਂ 'ਚ ਖੂਨ ਉਤਰ ਆਇਆ। ਉਹ ਮੱਲਕ ਮੱਲਕ ਮੁਕੰਦਾ ਮਾਲੀ ਦੇ ਸਿਰਹਾਣੇ ਜਾ ਖੜ੍ਹਾ ਹੋਇਆ। ਫਿਰ ਉਸਨੇ ਹੱਥ ਫੇਰ ਕੇ ਦੇਖਿਆ, ਕਿਰਪਾਨ ਦੀ ਧਾਰ ਉਸਤਰੇ ਵਰਗੀ ਸੀ। ਦੋਹਾਂ ਹੱਥਾਂ ਦੀ ਪਕੜ ਨਾਲ ਉਸਨੇ ਕਿਰਪਾਨ ਉਲਾਰੀ ਤੇ ਇੱਕ ਟੱਕ ਨਾਲ ਮਾਲੀ ਦੀ ਗਰਜਨ ਮਾਲੀ ਦੀ ਗਰਦਨ ਗਾਜਰ ਦੇ ਬੂੰਡੇ ਵਾਂਗ ਵੱਢੀ ਤੇ ਉਸ ਦਾ ਸਿਰ ਲਾਹ ਕੇ ਉਹ ਮਾਰਿਆ। ਤੇ ਉੱਥੇ ਸਿਮਰਦਾਨ ਭੱਜ ਕੇ ਮੁਕੰਦੇ ਨੇ ਕੱਸੀ ਤੇ ਆ ਕੇ ਸਾਹ ਲਿਆ। ਕਿਰਪਾਨ ਨਾਲ ਲੱਗਿਆ ਮੈਲਾ ਲਹੂ ਧੋਤਾ। ਇੱਕਦਮ ਉਸ ਦੇ ਕੰਨ ਖੜ੍ਹੇ ਹੋਏ। ਬਾਗ ਦੇ ਵਿੱਚੋਂ ਕਿਲਕਾਰੀਆਂ ਉੱਠ ਰਹੀਆਂ ਸਨ। ਜਿਹਨੇ ਮੇਰੇ ਯਾਰ ਨੂੰ ਮਾਰਿਆ ਮੇਰੇ ਸਾਹਮਣੇ ਆਵੇ, ਜਿਹਨੇ ਮੇਰੇ ਸ਼ੇਰੂ ਨੂੰ ਮਾਰਿਆ ਉਹ ਆਵੇ ਮੇਰੇ ਪਿਓ ਦਾ ਸਾਲਾ। ਜੀਤੋ ਚੀਖ ਰਹੀ ਸੀ, ਪਰ ਮੁਕੰਦਾ ਕੰਨ ਵਲੇਟ ਕੇ ਉਵੇਂ ਚੁੱਪਚਾਪ ਘਰੇ ਆ ਸੁੱਤਾ। ਅਜੇ ਦਿਨ ਨਹੀਂ ਸੀ ਚੜ੍ਹਿਆ, ਮੂੰਹ ਹਨੇਰਾ ਸੀ ਤੇ ਆਖਰ ਉੱਥੇ ਰੋ ਕੁਰਲਾ ਕੇ ਬਾਗ ਦੇ ਵਿੱਚੋਂ ਕੱਲੀ ਕਾਰੀ ਜੀਤੋ ਨੇ ਸੋਚਿਆ ਕਿ ਹੁਣ ਇੱਥੇ ਚੀਕਣ ਦਾ ਕੀ ਫਾਇਦਾ, ਇਹਦਾ ਸਿਰ ਤੇ ਧੜ ਅੱਡ ਹੋ ਚੁੱਕਾ। ਉਹ ਬੇਵਸ ਪੱਥਰ ਹੋਈ ਜੀਤੋ ਘਰ ਆ ਵੜੀ ਪੈ ਫਟਤੀ ਦੇ ਨਾਲ। ਉਸਨੇ ਆ ਕੇ ਉਸ ਸੁੱਤੇ ਪਏ ਮੁਕੰਦੇ ਦੀ ਹਿੱਕ ਤੇ ਹੱਥ ਧਰ ਕੇ ਵੇਖਿਆ, ਜਿਵੇਂ ਉਹ ਘੂਕ ਸੁੱਤਾ ਪਿਆ ਸੀ। ਪਰ ਮੁਕੰਦਾ ਸੁੱਤਾ ਨਹੀਂ ਸੀ, ਕਿਉਂਕਿ ਉਹ ਸ਼ੇਰੂ ਨੂੰ ਵੱਢ ਕੇ ਆਇਆ ਸੀ ਆਪਣੇ ਕੱਪੜੇ ਕੁਪੜੇ ਸਾਫ਼ ਕਰਕੇ, ਤਾਂ ਜੋ ਕੋਈ ਸ਼ੱਕ ਉਸ ਦੀ ਜੀਤੋ ਨੂੰ ਨਾ ਪਵੇ। ਉਹ ਦੰਦ ਘੁੱਟ ਕੇ ਪਿਆ ਹੋਇਆ ਸੀ।
ਮੇਰਾ ਤਾਂ ਇੱਥੇ ਵੀ ਇਸ ਉਜੜੇ ਪਿੰਡ 'ਚ ਜੀਅ ਨਹੀਂ ਲੱਗਣਾ। ਜੀਤੋ ਬੇਬੇ ਨੂੰ ਮਿਲ ਲਈ, ਚੱਲ ਚੱਲੀਏ ਉੱਥੇ ਹੀ। ਜੀਤੋ ਤੜਕੇ ਉੱਠ ਕੇ ਮਕੰਦੇ ਨੂੰ ਇਹ ਕਹਿਣ ਲੱਗੀ। ਪਿੰਡ 'ਚ ਰੌਲਾ ਰੱਪਾ ਪੈਣ ਤੋਂ ਬਾਅਦ ਉਸ ਨੇ ਆਪਣੇ ਮਨ ਦੀ ਗੱਲ ਮੁਕੰਦੇ ਨੂੰ ਦੱਸ ਦਿੱਤੀ ਕਿ ਬੇਬੇ ਨੂੰ ਮਿਲ ਲਈ, ਚੱਲ ਚੱਲੀਏ, ਮੇਰਾ ਤਾਂ ਪਿੰਡ ਵੀ ਦਿਲ ਨਹੀਂ ਲੱਗਦਾ। ਕਿਉਂਕਿ ਉਸ ਨੂੰ ਸ਼ਾਇਦ ਪਤਾ ਸੀ ਕਿ ਦਿਨ ਚੜ੍ਹਦੇ ਪਤਾ ਨਹੀਂ ਕੀ ਕੀ ਗੱਲਾਂ ਹੋਣੀਆਂ ਨੇ, ਕਿ ਮਾਲੀ ਸ਼ੇਰੂ ਦਾ ਕਤਲ ਹੋ ਗਿਆ ਜਿਸ ਦੇ ਨਾਲ ਉਸ ਦਾ ਨਾਂ ਜੁੜਦਾ ਸੀ। ਮੁਕੰਦੇ ਨੇ ਜਿਵੇਂ ਹਿੱਕ ਤੇ ਪੱਥਰ ਰੱਖਿਆ ਹੋਇਆ ਸੀ, ਉਸੇ ਤਰ੍ਹਾਂ ਦੂਜੇ ਦਿਨ ਆਥਣ ਨੂੰ ਆਪਣੇ ਪਿੰਡ ਆ ਗਏ। ਮੁੜ ਕੇ ਕੋਈ ਗੱਲ ਨਾ ਹੋਈ। ਉਹ ਅਮੀ ਜਮੀ ਵਸਦੇ ਰਹੇ। ਮੁੜ ਕੇ ਜੀਤੋ ਨੇ ਕਦੇ ਵੀ ਪੇਕੀਂ ਜਾਣ ਦੀ ਗੱਲ ਨਾ ਛੋਹੀ। ਮੁਕੰਦਾ ਜਿਵੇਂ ਉਸ ਨੂੰ ਪਿਆਰ ਕਰਦਾ, ਸਮਾਂ ਪਾ ਕੇ ਜੀਤੋ ਵੀ ਹੁਣ ਉਸ ਦੇ ਨਾਲ ਹਾਂ ਹੂੰ ਕਰਨ ਲੱਗੀ ਤੇ ਉਹ ਚੰਗੀ ਹੋਣ ਲੱਗੀ। ਪਰ ਅੰਦਰੋਂ ਅੰਦਰੀ ਜੀਤੋ ਉਖੜੀ ਰਹਿੰਦੀ, ਪਰ ਮੁਕੰਦੇ ਨਾਲ ਉਸ ਦਾ ਸਹਿਚਾਰ ਵੱਧਦਾ ਗਿਆ, ਜਿਵੇਂ ਉਸ ਦੇ ਕਲਬੂਤ ਦੇ ਵਿੱਚੋਂ ਕਿਸੇ ਨੇ ਰੂਹ ਕੱਢ ਲਈ ਹੋਵੇ। ਮੁਕੰਦਾ ਸਭ ਕੁਝ ਜਾਣਦਾ ਸੀ, ਪਰ ਉਸ ਨੂੰ ਸਾਂਭ-ਸਾਂਭ ਕੇ ਰੱਖਦਾ ਸੀ। ਮੁਕੰਦੇ ਨੂੰ ਪਤਾ ਸੀ ਕਿ ਉਸ ਦੇ ਦਿਲ ਦੇ ਬਾਗ ਦਾ ਮਾਲੀ ਸ਼ੇਰੂ ਉਸ ਦੇ ਹੱਥੋਂ ਵੱਢਿਆ ਗਿਆ, ਇਸ ਕਰਕੇ ਜੀਤੋ ਦਾ ਦਿਲ ਨਹੀਂ ਲੱਗਦਾ। ਪਰ ਫਿਰ ਵੀ ਉਹ ਲੋਕਾਚਾਰੀ ਮੁਕੰਦੇ ਦੇ ਘਰ ਵਸ ਰਹੀ ਸੀ ਤੇ ਉਸ ਨਾਲ ਗੱਲਬਾਤ ਵੀ ਸੋਹਣੀ ਕਰ ਲੈਂਦੀ, ਯਾਨੀ ਕਿ ਉਸ ਦਾ ਭੱਤਾ ਵੀ ਢੋ ਦਿੰਦੀ। ਉਧਰ ਮਾਲੀ ਦੇ ਕਤਲ ਦੇ ਵਿੱਚ ਪੁਲਿਸ ਨੇ ਇਲਾਕੇ ਦੇ ਸੱਤ ਅੱਠ ਸਿਰਕੱਢ ਦਸ ਨੰਬਰੀਏ ਫੜ ਲਏ ਸਨ। ਕੋਈ ਕਹਿੰਦਾ ਸੰਤਰੇ ਤੋੜਨ ਆਏ ਚੋਰ ਸ਼ੇਰੂ ਨੂੰ ਮਾਰ ਕੇ ਸੁੱਟ ਗਏ ਤੇ ਕੋਈ ਕਹਿੰਦਾ ਸ਼ੇਰੂ ਦੀ ਲਾਗ ਡਾਟ ਸੀ, ਦੁਸ਼ਮਣਾਂ ਨੇ ਦੁਸ਼ਮਣੀ ਕੱਢੀ ਹੈ, ਤੇ ਕੋਈ ਕੁਝ ਆਖੇ, ਕੋਈ ਕੁਝ ਆਖੇ। ਕਈ ਸਾਲ ਤੱਕ ਇਲਾਕੇ ਦੇ ਦਸ ਨੰਬਰੀਏ ਇਸ ਕੇਸ ਦੇ ਵਿੱਚ ਘੜੀਸੀ ਜਾਂਦੇ ਰਹੇ ਤੇ ਆਖਰ ਇਹ ਅੰਨ੍ਹਾ ਕਤਲ ਠੱਪ ਹੋ ਗਿਆ। ਦਸ ਬਾਰਾਂ ਵਰ੍ਹੇ ਲੰਘ ਗਏ। ਜੀਤੋ ਤੇ ਮੁਕੰਦੇ ਦੇ ਤਿੰਨ ਜਵਾਕ ਹੋ ਗਏ। ਜੀਤੋ ਦੀ ਤੇ ਮੁਕੰਦੇ ਦੀ ਬਹੁਤ ਵਧੀਆ ਨਿਭ ਰਹੀ ਸੀ। ਇੱਕ ਦਿਨ ਆਥਣੇ ਕਾਫੀ ਹਨੇਰਾ ਹੋ ਗਿਆ। ਮੈਂਹ ਦੀ ਅਜੇ ਧਾਰ ਕੱਢਣੀ ਸੀ। ਮੁਕੰਦੇ ਨੇ ਜੀਤੋ ਨੂੰ ਆਖਿਆ ਕਿ ਸਬਾਤ ਵਿੱਚੋਂ ਬਾਲਟੀ ਲੈ ਆਵੇ, ਤੇ ਜੀਤੋ ਕਹਿਣ ਲੱਗੀ, ਸਬਾਤ ਵਿੱਚ ਘੁੱਪ ਹਨੇਰਾ ਪਿਆ, ਮੈਨੂੰ ਤਾਂ ਅੰਦਰੋਂ ਡਰ ਲੱਗਦਾ। ਮੁਕੰਦਾ ਬੋਲਿਆ, ਆਪਣਾ ਘਰ ਹੈ, ਡਰ ਕਾਹਦਾ? ਜੀਤੋ ਨੇ ਫੇਰ ਇਨਕਾਰ ਕਰਦਿਆਂ ਆਖਿਆ, ਦਿਨ ਹੋਵੇ ਤਾਂ ਲੈ ਆਵਾਂ, ਰਾਤ ਦੇ ਹਨੇਰੇ 'ਚ ਸੌ ਸੱਪ ਸਲੂਟੀ ਹੁੰਦੀ ਹੈ। ਮੁਕੰਦੇ ਦੀ ਆਵਾਜ਼ ਦੇ ਵਿੱਚ ਹੁਣ ਰੁੱਖਾਪਣ ਸੀ। ਉਸ ਨੂੰ ਉਹ ਜੀਤੋ ਯਾਦ ਆ ਗਈ ਸੀ ਜਿਹੜੀ ਕਾਲੀ ਬੋਲੀ ਰਾਤ ਦੇ ਵਿੱਚ ਕੱਸੀ ਟੱਪ ਕੇ ਸ਼ੇਰੂ ਨੂੰ ਮਿਲਣ ਬਾਗ ਦੇ ਵਿੱਚ ਗਈ ਸੀ, ਤੇ ਉਸਨੇ ਗੁੱਸੇ ਗੁੱਸੇ ਵਿੱਚ ਕਹਿ ਦਿੱਤਾ, ਦਿਨ ਵੇਲੇ ਤਾਂ ਇਹੀ ਘਰ ਹੁੰਦਾ, ਹੁਣ ਕੀ ਹੋਇਆ? ਤੇ ਜੀਤੋ ਨੇ ਸਾਫ਼ ਜਵਾਬ ਦਿੱਤਾ ਕਿ ਮੈਂ ਮੱਝ ਚੋਣ ਲਈ ਬਾਲਟੀ ਨਹੀਂ ਲਿਆਉਣੀ, ਤੂੰ ਆਪੇ ਲੈ ਆ। ਤੇ ਮੁਕੰਦਾ ਜਿਵੇਂ ਕੁਝ ਕਹਿਣ ਹੀ ਵਾਲਾ ਸੀ, ਆ ਗਈ ਵੱਡੀ ਡਰਨ ਵਾਲੀ। ਉਦੋਂ ਡਰ ਨਹੀਂ ਸੀ ਲੱਗਦਾ ਜਦੋਂ ਅੱਧੀ ਰਾਤ ਨੂੰ ਉੱਠ ਕੇ ਮਾਲੀ ਕੋਲ ਗਈ ਸੀ।
ਜਾਣੀ ਉਸਨੇ ਦੱਸ ਦਿੱਤਾ ਕਿ ਅੱਧੀ ਰਾਤ ਨੂੰ ਉੱਠ ਕੇ ਮਾਲੀ ਕੋਲ ਗਈ ਸੀ। ਐਨੀ ਗੱਲ ਕਹਿ ਕੇ ਮੁਕੰਦਾ ਖੁਰਲੀ ਦੇ ਵਿੱਚੋਂ ਮੈਂਹ ਦੀ ਸੰਨੀ ਲੋਟ ਕਰਨ ਲੱਗ ਪਿਆ। ਜੀਤੋ ਦੇ ਭੜਕ ਦੇ ਕੇ ਕੰਨ ਖੁੱਲ੍ਹ ਗਏ। ਉਹ ਚੁੱਪ ਕਰਕੇ ਅੰਦਰ ਗਈ ਤੇ ਕਿੱਲੇ ਤੋਂ ਲਟਕਦੀ ਹੋਈ ਕਿਰਪਾਨ ਲਾਹ ਲਿਆਈ। ਤੂੰ ਹੀ ਹੈ ਜਿਹਨੇ ਮੇਰਾ ਯਾਰ ਮਾਰਿਆ। ਅੱਖ ਦੇ ਝਮਕ ਦੇ ਵਿੱਚ ਉਸਨੇ ਮੁਕੰਦੇ ਦਾ ਖੁਰਲੀ ਦੇ ਵਿੱਚ ਝੁਕਿਆ ਹੋਇਆ ਸਿਰ ਵੱਢ ਦਿੱਤਾ, ਜੋ ਮੈਂਹ ਦੇ ਖੁਰਾਂ ਦੇ ਵਿੱਚ ਮਤੀਰੇ ਵਾਂਗੂ ਰੁੜ ਗਿਆ। ਕਿਉਂਕਿ ਹੱਥੜੇ ਦੀ ਜੋੜ ਕੇ ਉਸਨੇ ਕਿਰਪਾਨ ਮਾਰੀ ਤੇ ਮੁਕੰਦਾ ਚੁੱਪਚਾਪ ਝੁੱਕ ਕੇ ਸੰਨੀ ਕਰ ਰਿਹਾ ਸੀ ਤੇ ਪਿੱਛੋਂ ਆ ਕੇ ਫਿਰ ਉਸਨੇ ਦੋਏ ਹੱਥ ਜੋੜ ਕੇ ਤਲਵਾਰ ਦੇ ਨਾਲ ਆਪਣੇ ਪਤੀ ਦੀ, ਮੁਕੰਦੇ ਦੀ ਗਰਦਨ ਅੱਡ ਕਰ ਦਿੱਤੀ ਤੇ ਚੀਖੀ ਕਿ ਤੂੰ ਹੀ ਹੈ ਜਿਸ ਨੇ ਮੇਰਾ ਯਾਰ ਸ਼ੇਰੂ ਮਾਰਿਆ। ਇਹ ਹੈ ਕਹਾਣੀ ਸੁੱਤਾ ਨਾਗ। ਬਦਲੇ ਦੀ ਅੱਗ ਔਰਤ ਦੇ ਮਨ ਦੇ ਵਿੱਚ ਕਦੇ ਵੀ ਭੜਕ ਸਕਦੀ ਹੈ। ਸੋ ਇਹ ਸੀ ਕਹਾਣੀ, ਕਿਉਂਕਿ ਉਹ ਉਸ ਨੂੰ ਬੇਪਨਾਹ ਮੁਹੱਬਤ ਕਰਦੀ ਸੀ ਤੇ ਉਹ ਬਸ ਇੱਕ ਚੁੱਪ ਸੀ, ਬੇਬਸ ਸੀ। ਪਰ ਜਦੋਂ ਉਸ ਨੂੰ ਸੱਚ ਪਤਾ ਲੱਗਿਆ, ਤਿੰਨ ਬੱਚੇ ਹੋਣ ਦੇ ਬਾਅਦ ਵੀ, ਇਹ ਵੀ ਔਰਤ ਦਾ ਇੱਕ ਰੂਪ ਹੈ। ਇਸ ਤਰ੍ਹਾਂ ਦੀ ਇਹ ਕਹਾਣੀ ਭਾਵੇਂ ਕਲਪਨਾ ਤੇ ਆਧਾਰਿਤ ਹੈ, ਪਰ ਗਾਹੇ ਬਗਾਹੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਕਹਾਣੀਆਂ ਵਾਪਰਦੀਆਂ ਵੀ ਨੇ। ਔਰਤ ਵਫਾ ਵੀ ਬਹੁਤ ਕਰਦੀ ਹੈ ਤੇ ਜਦੋਂ ਬੇਵਫਾਈ ਤੇ ਆਉਂਦੀ ਹੈ, ਫਿਰ ਬੇਵਫਾਈ ਵੀ ਬਹੁਤ ਕਰਦੀ ਹੈ। ਔਰਤ ਦੇ ਸੁਭਾਅ ਦੀਆਂ ਕਈ ਸਾਰੀਆਂ ਖਾਸੀਅਤਾਂ, ਖਸਲਤਾਂ ਵੀ ਨੇ। ਸੋ ਇਹ ਸੀ ਕਹਾਣੀ ਸੁੱਤਾ ਨਾਗ। ਵੈਸੇ ਇੱਕ ਉਹ ਵਿਮਨਸ ਦੇ ਉੱਤੇ ਇੱਕ ਅੰਗਰੇਜ਼ੀ ਰਾਈਟਰ ਦੀ ਕਿਤਾਬ ਹੈ, ਹੈ ਤਾਂ ਉਹ ਚਾਰ ਪੰਜ ਸੌ ਪੰਨਿਆਂ ਦੀ, ਉਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਪੱਖ ਉਘਾੜੇ ਗਏ ਨੇ। ਮਤਲਬ ਔਰਤ ਕੀ, ਇਵਨ ਬੰਦਾ ਵੀ, ਬੰਦੇ ਦੇ ਮਨ 'ਚ ਵੀ ਨਹੀਂ ਪਤਾ ਕਿ ਵੈਰ ਜਿਹੜਾ ਹੈ ਕਿਸੇ ਕੋਨੇ 'ਚ ਪਿਆ, ਪਤਾ ਨਹੀਂ ਕਿੱਥੋਂ ਘਰ ਕਰ ਜਾਵੇ। ਸੋ ਇਹ ਸੀ ਕਹਾਣੀ ਸੁੱਤਾ ਨਾਗ, ਜਿਹੜਾ ਦਿਲ ਦੇ ਕਿਸੇ ਕੋਨੇ 'ਚ ਪਿਆ ਸੀ ਤੇ ਜਦੋਂ ਉਸ ਨੂੰ ਮੌਕਾ ਮਿਲਿਆ, ਉਹ ਜਿਵੇਂ ਕਹਿੰਦੇ ਆ ਨਾ ਕਿ ਜ਼ਖਮੀ ਸੱਪ ਬਹੁਤ ਖਤਰਨਾਕ ਹੁੰਦਾ ਹੈ, ਤੇ ਇਸੇ ਤਰ੍ਹਾਂ ਜੇ ਕਿਸੇ ਦੇ ਜਜ਼ਬਾਤ ਜ਼ਖਮੀ ਹੋਣ ਤੇ ਉਹ ਪਤਾ ਨਹੀਂ ਫਿਰ ਕਦੋਂ ਜ਼ਹਿਰ ਬਣ ਜਾਂਦੇ ਨੇ। ਇਹ ਸੀ ਕਹਾਣੀ ਸੁੱਤਾ ਨਾਗ, ਲਿਖਤਮ ਰਾਮ ਸਰੂਪ ਅਣਖੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਇਸ ਪ੍ਰੋਗਰਾਮ ਦੇ ਵਿੱਚ ਅਗਰ ਕਾਲ ਕਰਨੀ ਹੈ ਤਾਂ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਮੇਰਾ ਸੰਪਰਕ ਨੰਬਰ ਵੀ ਪਟਿਆਲਾ ਸਟੂਡੀਓ ਦਾ ਇਹੀ ਹੈ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five.